ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ, ਪਿੰਡ ਮੇਰਾ ਮੰਗਾ ਸਰਾਏ ਹੈ, ਬਲਾਕ ਪ੍ਰਧਾਨ ਮੈਂ aam aadmi party ਦਾ।
ਕੀ ਹੋਇਆ ਜੀ, ਮਾਮਲਾ ਕੀ ਸੀ?
ਇਹ ਛੋਟਾ ਬ੍ਰਦਰ ਸੀ ਮੇਰਾ, ਲੰਬੜਦਾਰ ਸੀ ਪਿੰਡ ਦਾ। ਪੈਲੀ ਦੀ ਸਾਡੀ ਪੁਰਾਣੀ ਰੰਜਿਸ਼ ਚੱਲਦੀ, ਉਹ 'ਚ ਇਹ ਕੇਸ ਜਿੱਤ ਗਿਆ ਸੀ, ਪਰ ਉਹ ਪੈਲੀ ਛੱਡਦੇ ਨਹੀਂ। ਸਾਡੇ ਨਾਲ ਮਤਲਬ ਰਾਜੀਨਾਮਾ ਇਹਨੇ ਬੜਾ ਜ਼ੋਰ ਲਾਇਆ ਬੰਦਿਆਂ ਨਾਲ, ਬੜੀ ਬੈਠੇ 15-20 ਵਾਰੀ, ਪਰ ਉਹ ਕਿਸੇ ਕੋਲ ਤੇ ਨਹੀਂ ਆਉਂਦੇ।
ਕੌਣ ਸੀਗੇ ਜੀ ਉਹ?
ਸਾਡੇ ਸ਼ਰੀਕੇ ਚੋਂ, ਸਾਡੇ ਪਰਿਵਾਰ ਚੋਂ ਹੀ, ਤੇ ਉਹਨਾਂ ਨਾਲ ਮਤਲਬ ਕਿਸੇ ਕੋਲ ਤੇ ਨਹੀਂ ਆਉਂਦੇ। ਉਸ ਤੋਂ ਬਾਅਦ 'ਚ ਨਾਲੀ ਦਾ ਰਟਾ ਸੀ ਪਾਣੀ ਦਾ, ਮੇਰੇ ਤੋਂ ਛੋਟਾ ਇੱਕ ਭਰਾ ਚਾਚਾ ਜੀ ਸਾਡੇ, ਉਹਨਾਂ ਦਾ ਲੜਕਾ ਸਰਪੰਚ ਹੈ ਮੌਜੂਦਾ। ਉਹ ਨਾਲੀ ਕਢਾਉਂਦੇ ਸੀ ਤੇ ਲੰਬੜਦਾਰ ਇਹਨੂੰ ਨਾਲ ਲੈ ਜਾਂਦੇ ਸੀ। ਉੱਥੇ ਇਹਦੇ ਉਹ ਗਲ ਪਏ, ਉਹਨਾਂ ਦੀ ਦਾੜੀਆਂ ਫੜਿਆ। ਇਹਨੇ ਉਹ ਗੱਲ ਦੀ ਬੀਤੀ ਮਹਿਸੂਸ ਕੀਤੀ, ਇਹਨਾਂ ਵਾਹਵਾ ਜ਼ਿਆਦਾ ਹੱਥੋਂ ਪਾਈ ਹੋਏ। ਉਹ ਤੋਂ ਬਾਅਦ 'ਚ ਇਹਨਾਂ ਰਸਤੇ 'ਚ ਫੇਰ ਇੱਕ ਤਾਂ ਤੂੰ ਤੂੰ ਮੈਂ ਮੈਂ ਹੋ ਗਏ, ਹੱਥੋਂ ਪਾਈ ਫੇਰ ਹੋਈ ਆ। ਇੱਦਾਂ ਹੀ ਇਹ ਇੱਥੋਂ ਪੰਬੀ ਤੇ ਪਾਣੀ ਲਾਉਣ ਗਿਆ ਕਣਕ ਨੂੰ। ਕਣਕ ਨੂੰ ਜਦੋਂ ਪਾਣੀ ਲਾਉਣ ਗਿਆ ਤੇ ਇਕੱਲਾ ਹੀ ਇਹ।
ਇਹ ਕਿਹਦਾ ਵਾਕਿਆ?
ਇਹ ਕੱਲ੍ਹ ਕੋਈ 10, 11, 12 ਵਜੇ ਦੇ ਗੇੜੇ ਹੋ ਗਈ, ਸਾਨੂੰ ਪਤਾ ਨਹੀਂ, ਟਾਈਮ ਦਾ ਨਹੀਂ ਜੀ ਪਤਾ। ਮਤਲਬ ਘਰੋਂ ਇਹ 9 ਵਜੇ ਗਿਆ, 10 ਵਜੇ ਬੱਤੀ ਆਉਂਦੀ, ਪਾਣੀ ਲਾਇਆ, ਪੰਬੀ ਛੱਡੀ ਆ। ਉਹ ਤੋਂ ਬਾਅਦ ਚ ਅਸੀਂ ਇਹਨੂੰ ਫੋਨ ਲਾਉਂਦੇ ਰਹੇ ਹਾਂ, ਪਰਿਵਾਰ ਇਹਦਾ ਘਰ 11, 12 ਵਜੇ ਫੋਨ ਨਹੀਂ ਚੁੱਕਿਆ ਇਹਨੇ। ਅਸੀਂ ਫਿਰ ਸਾਡੇ ਤਾਇਆ ਜੀ ਦਾ ਬੇਟਾ ਆਇਆ, ਉਹਨੂੰ ਅਸੀਂ ਪੁੱਛਣ ਡਏ ਤਾਂ ਉਹ ਆਂਦਾ ਵੀ ਮੈਨੂੰ ਨਹੀਂ ਪਤਾ। ਮੈਂ ਇੱਦਾਂ ਸੋਨੂੰ ਤੇ ਮੁੱਖਾ ਦੋ ਜਣੇ ਆ, ਸੋਨੂੰ ਜਿਹੜਾ ਉਹਦਾ ਸਿੱਧਾ ਨਾਂ ਰਣਜੀਤ ਸਿੰਘ ਫੌਜੀ ਆ ਤੇ ਮੁਖਤਾਰ ਸਿੰਘ ਜਿਹੜਾ ਵਾ, ਉਹ ਦੋਵੇਂ ਜਣੇ ਇਹਨਾਂ ਦਾ ਰੰਜਿਸ਼ ਸੀ ਉਹਦੀ ਮੁੱਖੇ ਨਾਲ, ਮੁਖਤਾਰ ਸਿੰਘ ਨਾਲ ਗਲੀ ਦਾ ਰੱਟਾ, ਇਹ ਦੂਜਾ ਪੈਲੀ ਦਾ ਰੱਟਾ ਸੀ, ਫਿਰ ਗਲੀ ਦਾ ਉਹਦੇ ਨਾਲ ਵੀ ਪੈਲੀ ਦਾ ਤੇ ਗਲੀ ਦਾ ਰੱਟਾ। ਉਦੋਂ ਬਾਅਦ ਵਿੱਚ ਉਹਨੇ ਵੇਖਿਆ ਇਹ ਉੱਥੇ ਖਲੋਤੇ ਆ, ਇਹ ਵੀ ਪੈਲੀ 'ਚ ਜਾਣ ਡਿਆ, ਤੇ ਇਹਨੇ ਫੋਨ ਕੀਤਾ ਵੀ ਇੱਦਾਂ ਉਹ ਖਲੋਤੇ ਆ ਤੇ ਮੇਰਾ ਖਿਆਲ ਰੱਖੀ। ਉਹ ਕਹਿੰਦਾ ਕੋਈ ਗੱਲ ਨਹੀਂ, ਕੁਛ ਨਹੀਂ ਆਂਦੇ ਤੈਨੂੰ। ਉਹ ਅਸੀਂ ਫਿਰ ਉਹਦੇ ਘਰ ਪਰਿਵਾਰ ਰਿਸ਼ਤੇਦਾਰ ਆ ਗਏ, ਉਹ ਆਪਣੇ ਰਿਸ਼ਤੇਦਾਰਾਂ 'ਚ ਰੁੱਝ ਗਿਆ। ਸਰਪੰਚ ਹੋਣ ਨਾਤੇ ਪਿੰਡ ਦੇ ਵੀ ਲੋਕ ਆਏ ਸੀ ਉਹਦੇ ਘਰ ਦੋ ਚਾਰ, ਉਹਨਾਂ ਨਾਲ ਰੁੱਝ ਗਿਆ। ਉਹਨਾਂ ਮਗਰੋਂ ਪਤਾ ਨਹੀਂ ਕਿਹੜਾ ਟਾਈਮ ਲਾ ਕੇ ਗੋਲੀ
ਇੱਕ ਗੋਲੀ ਚੱਲੀ ਕਿਤੇ ਰਫਲ ਚੋਂ ਕਿ ਪਿਸਟਲ ਚੋਂ?
ਪੁਲਿਸ ਦੇ ਕਹਿਣ ਮੁਤਾਬਕ ਰਫਲ 'ਚੋਂ ਚੱਲੀ ਗੋਲੀ।
ਕਿੰਨੀਆਂ ਗੋਲੀਆਂ ਚੱਲੀਆਂ?
ਪਤਾ ਨਹੀਂ ਇੱਕ ਚੱਲੀ, ਦੋ ਚੱਲੀਆਂ। ਇਹ ਪੁਲਿਸ ਦੇ ਕਹਿਣ ਮੁਤਾਬਕ ਹੈ ਵੀ ਗੋਲੀ ਹੈ। ਗੋਲੀ ਦਾ ਮਤਲਬ ਇਹਦੇ ਨਿਸ਼ਾਨ ਪਿਆ ਮੱਥੇ ਦੇ ਵਿੱਚ ਵੀ ਆ ਤੇ ਛਾਤੀ ਦੇ ਵਿੱਚ ਵੀ ਆ।
ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਸਾਨੂੰ ਇਨਸਾਫ ਦਵਾਇਆ ਜਾਵੇ। ਬੱਚੇ ਉਹਦੇ ਨਿੱਕੇ ਨਿੱਕੇ ਆ ਤੇ ਭਰਾ ਹੀ ਸਾਡਾ ਛੋਟਾ। ਚਲੋ ਸਾਨੂੰ ਜਿੰਨਾ ਵੀ ਵੱਧ ਤੋਂ ਵੱਧ ਸਾਡੀ ਸਰਕਾਰ ਵੀ ਮਦਦ ਕਰੇ, ਇਲਾਕਾ ਵੀ ਸਾਡਾ ਮਦਦ ਕਰੇ ਤੇ ਉਹਨਾਂ ਨੂੰ ਸਜ਼ਾ ਵੱਧ ਤੋਂ ਵੱਧ ਦਵਾਈ ਜਾਵੇ। ਇਹਦੀ ਯਾਦ ਨਹੀਂ ਰਹੀ, ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ।
ਗ੍ਰਿਫਤਾਰੀ ਹੋਈ ਜੀ ਕੋਈ?
ਨਹੀਂ ਜੀ।
ਫਰਾਰ ਨੇ?
ਉਹ ਫਰਾਰ ਨੇ ਦੋਵੇਂ।
ਕਿੰਨੇ ਬੰਦੇ ਜਦੋਂ ਉਹਨੂੰ ਮਾਰਿਆ?
ਦੋ ਜਣੇ, ਮੁਖਤਾਰ ਸਿੰਘ ਤੇ ਰਣਜੀਤ ਸਿੰਘ। ਇਹ ਇਕੱਲਾ ਸੀ।